ਜੇਹੜੇ ਬੰਦੇ ਸਵਾਰਥ ਨੂੰ ਰੱਖ ਕੇ ਮਿੱਤਰਤਾ ਕਰਦੇ ਆ ਨਾ ਜੀ, ਉਹ ਬੰਦੇ ਕਦੀ ਮਿੱਤਰ ਨਹੀਂ ਹੋ ਸਕਦੇ। ਲਾਲਚ ਕਹਿ ਲਓ, ਸਵਾਰਥ ਕਹਿ ਲਓ, ਕਦੀ ਜਿੱਥੇ ਲਾਲਚ ਹੈ ਉੱਥੇ ਪਿਆਰ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਭਾਵੇਂ ਇਨਸਾਨੀ ਸਰੀਰ ਹੋਵੇ, ਉਹ ਭਾਵੇਂ ਗੁਰੂ ਹੋਵੇ, ਉਹ ਭਾਵੇਂ ਪਰਮਾਤਮਾ ਹੋਵੇ, ਜਿੱਥੇ ਬੰਦੇ ਦਾ ਲਾਲਚ ਪ੍ਰਧਾਨ ਹੋਵੇਗਾ ਉੱਥੇ ਮੁਹੱਬਤ ਨਹੀਂ ਦਿਲੋਂ ਹੋ ਸਕਦੀ। ਸਤਿਗੁਰਾਂ ਨੇ ਬਾਣੀ 'ਚ ਕਿਹਾ, ਜਾਂ ਲਬ ਤਾਂ ਨਿਹੋ ਕਿਆ, ਲਬ ਤਾਂ ਕੂੜਾ ਨੇਹ, ਕਿਚਰ ਝੱਟ ਲੰਘਾਈਐ ਛੱਪਰ ਟੁੱਟੈ ਮੇਹ। ਟੁੱਟਿਆ ਹੋਇਆ ਛੱਪਰ ਹੈ, ਬਾਰਿਸ਼ ਪੈ ਰਹੀ ਏ, ਟੁੱਟੇ ਹੋਏ ਛੱਪਰ ਦੇ ਥੱਲੇ ਕਿੰਨੇ ਕੁ ਦਿਨ ਕੱਢ ਲਾਂਗੇ? ਜਿਵੇਂ ਟੁੱਟੇ ਹੋਏ ਛੱਪਰ ਦੀ ਛੱਤ ਵਿੱਚੋਂ ਪਾਣੀ ਨਹੀਂ ਰੁਕ ਸਕਦਾ, ਜਿਹੜਾ ਬੰਦਾ ਲਾਲਚੀ ਉਹ ਅੱਜ ਵੀ ਡੇਗੇਗਾ, ਕੱਲ੍ਹ ਵੀ ਡੇਗੇਗਾ, ਕਿਉਂਕਿ ਲਾਲਚੀ ਬੰਦਾ ਦਿਲੋਂ ਮਿੱਤਰ ਨਹੀਂ ਹੋ ਸਕਦਾ।